ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਸੂਜੀ ਦੀਆਂ ਖਜੂਰ ਮੱਠੀਆਂ ਬਣਾ ਕੇ ਤਿਆਰ ਕਰਾਂਗੇ। ਆਟੇ ਦੀਆਂ ਮੱਠੀਆਂ ਤੇ ਮੈਦੇ ਦੀਆਂ ਮੱਠੀਆਂ ਤੇ ਤੁਸੀਂ ਬਹੁਤ ਵਾਰ ਖਾਧੀਆਂ ਹੋਣਗੀਆਂ, ਪਰ ਸੂਜੀ ਦੀਆਂ ਮੱਠੀਆਂ ਬਣਾਉਣ ਦੀ ਰੈਸਪੀ ਤੁਸੀਂ ਪਹਿਲੀ ਵਾਰ ਦੇਖ ਰਹੇ ਹੋਵੋਗੇ। ਬਹੁਤ ਹੀ ਖਸਤਾ ਮੱਠੀਆਂ ਇਹ ਬਣ ਕੇ ਤਿਆਰ ਹੁੰਦੀਆਂ ਹਨ। ਖਜੂਰ ਮੱਠੀਆਂ ਨੂੰ ਤੁਸੀਂ ਇੱਕ ਵਾਰ ਘਰ ਦੇ ਵਿੱਚ ਬਣਾ ਕੇ ਲੰਬੇ ਸਮੇਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਆ। ਸੂਜੀ ਦੀਆਂ ਇਹਨਾਂ ਮੱਠੀਆਂ ਨੂੰ ਖਾ ਕੇ ਤੁਸੀਂ ਬਿਸਕੁਟ ਖਾਣਾ ਭੁੱਲ ਜਾਓਗੇ, ਇੰਨੀਆਂ ਟੇਸਟੀ ਇਹ ਮੱਠੀਆਂ ਬਣ ਕੇ ਤਿਆਰ ਹੁੰਦੀਆਂ ਹਨ। ਬੱਚੇ ਵੀ ਇਹਨਾਂ ਮੱਠੀਆਂ ਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਬਿਲਕੁਲ ਇਹਨਾਂ ਮੱਠੀਆਂ ਦਾ ਸਵਾਦ ਬਿਸਕੁਟਾਂ ਵਰਗਾ ਹੀ ਆਉਂਦਾ ਹੈ। ਤੁਸੀਂ ਵੀ ਇੱਕ ਵਾਰ ਘਰ ਦੇ ਵਿੱਚ ਇਹ ਮੱਠੀਆਂ ਬਣਾ ਕੇ ਜ਼ਰੂਰ ਟਰਾਈ ਕਰਿਓ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅਤੇ ਜੇਕਰ ਇਹ ਵੀਡੀਓ ਪਸੰਦ ਆਉਂਦੀ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲਿਏ ਸ਼ੁਰੂ ਕਰਦੇ ਹਾਂ। ਸੂਜੀ ਦੀਆਂ ਖਜੂਰ ਮੱਠੀਆਂ ਬਣਾਉਣ ਦੇ ਲਈ ਅਸੀਂ ਇੱਥੇ 1.5 ਕੌਲੀ ਬਿਲਕੁਲ ਬਰੀਕ ਪੀਸੀ ਹੋਈ ਸੂਜੀ ਲੈਣੀ ਹੈ। ਜੇਕਰ ਤੁਹਾਡੇ ਕੋਲ ਬਰੀਕ ਸੂਜੀ ਨਾ ਹੋਵੇ ਤਾਂ ਤੁਸੀਂ ਮੋਟੀ ਸੂਜੀ ਨੂੰ ਮਿਕਸੀ ਵਾਲੇ ਜੱਗ ਵਿੱਚ ਪਾ ਕੇ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਸਕਦੇ ਹਾਂ। ਇਹਨਾਂ ਮੱਠੀਆਂ ਨੂੰ ਬਣਾਉਣ ਦੇ ਲਈ ਬਿਲਕੁਲ ਸੂਜੀ ਨੂੰ ਬਰੀਕ ਪੀਸਣਾ ਬਹੁਤ ਹੀ ਜ਼ਰੂਰੀ ਹੈ। ਹੁਣ ਅਸੀਂ ਸੂਜੀ ਦਾ ਆਟਾ ਗੁੰਨਣ ਦੇ ਲਈ ਇੱਕ ਤਿਆਰੀ ਕਰ ਲੈਂਦੇ ਹਾਂ। ਉਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਮਿਕਸੀ ਵਾਲਾ ਜੱਗ ਲਵਾਂਗੇ। ਉਸ ਦੇ ਵਿੱਚ ਅਸੀਂ ਪੌਣੀ ਕੌਲੀ ਦਹੀਂ ਲਵਾਂਗੇ। ਅਸੀਂ ਆਪਣੀਆਂ ਮੱਠੀਆਂ ਨੂੰ ਦਹੀਂ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਦਹੀਂ ਦੇ ਵਿੱਚ ਮੱਠੀਆਂ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਹਨ। ਜੇਕਰ ਅਸੀਂ 1.5 ਕੌਲੀ ਸੂਜੀ ਦੀ ਲੈਣੀ ਹੈ ਤਾਂ ਉਸ ਦੇ ਵਿੱਚ ਪੌਣੀ ਕੌਲੀ ਅਸੀਂ ਇੱਥੇ ਦਹੀਂ ਦੀ ਪਾਉਣੀ ਹੈ। ਪੌਣੀ ਕੌਲੀ ਹੀ ਅਸੀਂ ਇੱਥੇ ਸਾਬਤ ਚੀਨੀ ਪਾਉਣੀ ਹੈ। ਇੱਕ ਚਮਚ ਨਾਰੀਅਲ ਦਾ ਬੂਰਾ ਪਾ ਦੇਵਾਂਗੇ। ਨਾਰੀਅਲ ਦਾ ਬੂਰਾ ਪਾਉਣ ਦੇ ਨਾਲ ਮੱਠੀਆਂ ਵਿੱਚ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਕੌਲੀ ਦਾ ਚੌਥਾ ਹਿੱਸਾ ਪਿਘਲਿਆ ਹੋਇਆ ਦੇਸੀ ਘਿਓ ਪਾ ਦੇਵਾਂਗੇ। ਸਾਰਾ ਨਾਪ ਅਸੀਂ ਇੱਥੇ ਇੱਕ ਕੌਲੀ ਨਾਲ ਕੀਤਾ ਹੈ, ਤੁਸੀਂ ਕੋਈ ਵੀ ਕੱਪ ਸੈੱਟ ਕਰ ਸਕਦੇ ਆ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਮਿਕਸੀ ਵਾਲੇ ਜੱਗ ਵਿੱਚ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ 2 ਮਿੰਟ ਦੇ ਲਈ ਅਸੀਂ ਮਿਕਸੀ ਵਾਲੇ ਜੱਗ ਵਿੱਚ ਘੁਮਾ ਕੇ ਫੈਂਟ ਲਿਆ ਹੈ। ਹੁਣ ਅਸੀਂ ਆਪਣੇ ਆਟੇ ਨੂੰ ਗੁੰਨਣ ਦੇ ਲਈ ਸੂਜੀ ਲੈ ਲਵਾਂਗੇ। ਆਪਣੀਆਂ ਖਜੂਰ ਮੱਠੀਆਂ ਨੂੰ ਬਹੁਤ ਜ਼ਿਆਦਾ ਖਸਤਾ ਬਣਾਉਣ ਦੇ ਲਈ ਅਸੀਂ ਥੋੜਾ ਜਿਹਾ ਮਿੱਠਾ ਸੋਡਾ ਪਾ ਦੇਵਾਂਗੇ। ਇੱਥੇ ਅਸੀਂ ਇੱਕ ਚੁਟਕੀ ਦੇ ਕਰੀਬ ਮਿੱਠਾ ਸੋਡਾ ਪਾਇਆ ਹੈ। ਹੁਣ ਅਸੀਂ ਆਪਣੇ ਤਿਆਰ ਕੀਤਾ ਹੋਇਆ ਦਹੀਂ ਵਾਲੇ ਬੈਟਰ ਨੂੰ ਆਪਣੀ ਸੂਜੀ ਦੇ ਮਿਸ਼ਰਣ ਵਿੱਚ ਪਾ ਲਵਾਂਗੇ। ਚਮਚ ਦੇ ਨਾਲ ਅਸੀਂ ਦਹੀਂ ਅਤੇ ਚੰਗੀ ਤਰ੍ਹਾਂ ਦੇ ਨਾਲ ਸੂਜੀ ਨੂੰ ਮਿਕਸ ਕਰ ਲਵਾਂਗੇ। ਜੇਕਰ ਇੱਥੇ ਅਸੀਂ ਸਾਰੀ ਮੈਜਰਮੈਂਟ ਸਹੀ ਤਰੀਕੇ ਨਾਲ ਕਰਾਂਗੇ ਤਾਂ ਸਾਡਾ ਸੂਜੀ ਦਾ ਆਟਾ ਬਿਲਕੁਲ ਪਰਫੈਕਟ ਗੁੰਨ ਕੇ ਤਿਆਰ ਹੋ ਜਾਵੇਗਾ। ਚਮਚ ਦੇ ਨਾਲ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਹੈ। ਹੁਣ ਅਸੀਂ ਹੱਥ ਦੇ ਨਾਲ ਸੂਜੀ ਦੇ ਆਟੇ ਨੂੰ ਗੁੰਨ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਸੂਜੀ ਦਾ ਆਟਾ ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਨਰਮ ਗੁੰਨਣਾ ਹੈ। ਜਿਸ ਤਰ੍ਹਾਂ ਦਾ ਆਟਾ ਅਸੀਂ ਬਿਸਕੁਟ ਬਣਾਉਣ ਦੇ ਲਈ ਗੁੰਨਦੇ ਹਾਂ, ਸੇਮ ਉਸੇ ਤਰ੍ਹਾਂ ਦਾ ਅਸੀਂ ਇਹਨਾਂ ਮੱਠੀਆਂ ਨੂੰ ਬਣਾਉਣ ਦੇ ਲਈ ਗੁੰਨ ਕੇ ਤਿਆਰ ਕਰ ਲਵਾਂਗੇ। ਇਸ ਆਟੇ ਨੂੰ ਗੁੰਨਣ ਦੇ ਲਈ ਅਸੀਂ ਪਾਣੀ ਦੀ ਵਰਤੋਂ ਬਿਲਕੁਲ ਵੀ ਨਹੀਂ ਕੀਤੀ ਹੈ। ਅਸੀਂ ਦਹੀਂ ਅਤੇ ਬਾਕੀ ਮਿਸ਼ਰਣ ਦੇ ਨਾਲ ਹੀ ਆਟੇ ਨੂੰ ਗੁੰਨ ਕੇ ਤਿਆਰ ਕਰ ਲਵਾਂਗੇ।
ਸਾਡੀਆਂ ਇੱਥੇ ਸੂਜੀ ਦੀਆਂ ਖਜੂਰ ਮੱਠੀਆਂ ਬਣਾਉਣ ਦੇ ਲਈ ਆਟਾ ਬਿਲਕੁਲ ਰੈਡੀ ਹੋ ਗਿਆ ਹੈ। ਹੁਣ ਅਸੀਂ ਸੂਜੀ ਦੇ ਤਿਆਰ ਕੀਤੇ ਹੋਏ ਆਟੇ ਨੂੰ 10 ਮਿੰਟ ਦੇ ਲਈ ਢੱਕ ਕੇ ਰੱਖ ਦਵਾਂਗੇ। ਅਸੀਂ ਇੱਥੇ ਕਿਸੇ ਵੀ ਕੱਪੜੇ ਦੇ ਨਾਲ ਹੀ ਆਟੇ ਨੂੰ ਢੱਕ ਕੇ ਰੱਖਣਾ ਹੈ। 10 ਮਿੰਟ ਆਟੇ ਨੂੰ ਢੱਕ ਕੇ ਰੱਖਣ ਤੋਂ ਬਾਅਦ ਹੁਣ ਅਸੀਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਇੱਥੇ ਸਾਡਾ ਸੂਜੀ ਦੀਆਂ ਮੱਠੀਆਂ ਬਣਾਉਣ ਦੇ ਲਈ ਆਟਾ ਬਿਲਕੁਲ ਰੈਡੀ ਹੋ ਗਿਆ ਹੈ। ਹੁਣ ਅਸੀਂ ਚਾਕੂ ਦੇ ਨਾਲ ਆਟੇ ਨੂੰ ਦੋ ਭਾਗਾਂ ਦੇ ਵਿੱਚ ਕੱਟ ਲਵਾਂਗੇ। ਹੁਣ ਅਸੀਂ ਆਟੇ ਨੂੰ ਲੰਬਾ ਲੰਬਾ ਹੱਥਾਂ ਦੇ ਨਾਲ ਸੈੱਟ ਕਰ ਲਵਾਂਗੇ। ਸਾਰੇ ਆਟੇ ਨੂੰ ਸੈੱਟ ਕਰਨ ਤੋਂ ਬਾਅਦ ਹੁਣ ਅਸੀਂ ਤਿਕੋਣੀ ਸ਼ੇਪ ਦੇ ਵਿੱਚ ਇਸ ਆਟੇ ਨੂੰ ਚੰਗੀ ਤਰ੍ਹਾਂ ਦੇ ਨਾਲ ਬਣਾ ਲਵਾਂਗੇ, ਕਿਉਂਕਿ ਅਸੀਂ ਇੱਥੇ ਆਪਣੀਆਂ ਮੱਠੀਆਂ ਤਿਕੋਣੀ ਸ਼ੇਪ ਦੇ ਵਿੱਚ ਬਣਾ ਕੇ ਤਿਆਰ ਕਰਨੀਆਂ ਹਨ। ਬਹੁਤ ਹੀ ਆਸਾਨੀ ਨਾਲ ਇਹ ਤਿਕੋਣੀ ਸ਼ੇਪ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਹਨ। ਅਸੀਂ ਇੱਥੇ ਆਟੇ ਨੂੰ ਤਿਕੋਣੀ ਸ਼ੇਪ ਦੇ ਵਿੱਚ ਤਿਆਰ ਕਰ ਲਿਆ ਹੈ। ਹੁਣ ਅਸੀਂ ਚਾਕੂ ਦੇ ਨਾਲ ਆਪਣੀਆਂ ਮੱਠੀਆਂ ਕੱਟਣਾ ਸ਼ੁਰੂ ਕਰ ਦੇਵਾਂਗੇ। ਪਹਿਲਾਂ ਅਸੀਂ ਇੱਥੇ ਥੋੜੇ ਜਿਹੇ ਆਟੇ ਨੂੰ ਕੱਟ ਕੇ ਦੇਖ ਲੈਂਦੇ ਹਾਂ ਕਿ ਸਾਡਾ ਮੱਠੀਆਂ ਬਣਾਉਣ ਦੇ ਲਈ ਆਟਾ ਬਿਲਕੁਲ ਤਿਆਰ ਹੈ ਕਿ ਨਹੀਂ। ਇੱਥੇ ਸਾਡਾ ਬਹੁਤ ਹੀ ਵਧੀਆ ਜਾਲੀਦਾਰ ਆਟਾ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਡੀਆਂ ਖਜੂਰ ਮੱਠੀਆਂ ਬਣਾਉਣ ਦੇ ਲਈ ਆਟਾ ਬਿਲਕੁਲ ਸਹੀ ਹੈ। ਸੇਮ ਇਸੇ ਤਰੀਕੇ ਨਾਲ ਹੁਣ ਅਸੀਂ ਸਾਰੀਆਂ ਮੱਠੀਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਚਾਕੂ ਦੇ ਨਾਲ ਅਸੀਂ ਬਾਕੀ ਬਚੇ ਹੋਏ ਆਟੇ ਨੂੰ ਵੀ ਕੱਟ ਲਵਾਂਗੇ ਅਤੇ ਉਸ ਦੀਆਂ ਵੀ ਖਜੂਰ ਮੱਠੀਆਂ ਬਣਾ ਕੇ ਤਿਆਰ ਕਰ ਲਵਾਂਗੇ। ਇੱਥੇ ਅਸੀਂ ਸਾਰੀਆਂ ਖਜੂਰ ਮੱਠੀਆਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਬਹੁਤ ਹੀ ਜਾਲੀਦਾਰ ਸਾਡੀਆਂ ਖਜੂਰ ਮੱਠੀਆਂ ਦਾ ਆਟਾ ਬਣ ਕੇ ਤਿਆਰ ਹੋਇਆ ਹੈ। ਦੂਸਰੀ ਤਰਫ ਇਹਨਾਂ ਮੱਠੀਆਂ ਨੂੰ ਫਰਾਈ ਕਰਨ ਦੇ ਲਈ ਗੈਸ ਦੇ ਉੱਪਰ ਅਸੀਂ ਇੱਕ ਕੜਾਈ ਨੂੰ ਰੱਖ ਦਿੱਤਾ ਹੈ। ਕੜਾਈ ਦੇ ਵਿੱਚ ਅਸੀਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਵਾਂਗੇ। ਸਰ੍ਹੋਂ ਦੇ ਤੇਲ ਨੂੰ ਗਰਮ ਕਰਨ ਤੋਂ ਬਾਅਦ ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਕਰ ਦਿੱਤਾ ਹੈ। ਹੁਣ ਅਸੀਂ ਮੀਡੀਅਮ ਫਲੇਮ ਦੇ ਉੱਪਰ ਸਾਰੀਆਂ ਮੱਠੀਆਂ ਨੂੰ ਤੇਲ ਦੇ ਵਿੱਚ ਪਾ ਦੇਵਾਂਗੇ। ਅਸੀਂ ਇੱਥੇ ਇੱਕ ਇੱਕ ਕਰਦੇ ਹੋਏ ਸੂਜੀ ਦੀਆਂ ਸਾਰੀਆਂ ਮੱਠੀਆਂ ਨੂੰ ਤੇਲ ਦੇ ਵਿੱਚ ਪਾ ਦਿੱਤਾ ਹੈ। 1 ਮਿੰਟ ਦੇ ਲਈ ਅਸੀਂ ਇਹਨਾਂ ਮੱਠੀਆਂ ਨੂੰ ਬਿਲਕੁਲ ਵੀ ਨਹੀਂ ਹਿਲਾਵਾਂਗੇ। 1 ਮਿੰਟ ਬਾਅਦ ਹੁਣ ਅਸੀਂ ਆਪਣੀਆਂ ਮੱਠੀਆਂ ਦੀ ਸਾਈਡ ਨੂੰ ਚੇਂਜ ਕਰ ਦੇਵਾਂਗੇ। ਸਾਰੀਆਂ ਮੱਠੀਆਂ ਨੂੰ ਅਸੀਂ ਦੂਸਰੀ ਸਾਈਡ ਤੋਂ ਵੀ ਪਲਟ ਕੇ ਪਕਾ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਮੀਡੀਅਮ ਫਲੇਮ ਦੇ ਉੱਪਰ ਇਹ ਸੂਜੀ ਦੀਆਂ ਮੱਠੀਆਂ ਅੰਦਰ ਤੱਕ ਪੱਕ ਕੇ ਤਿਆਰ ਹੁੰਦੀਆਂ ਹਨ। ਤੇਜ਼ ਫਲੇਮ ਦੇ ਉੱਪਰ ਅਸੀਂ ਇਹਨਾਂ ਮੱਠੀਆਂ ਨੂੰ ਬਿਲਕੁਲ ਵੀ ਨਹੀਂ ਪਕਾਉਣਾ ਹੈ। 2 ਮਿੰਟ ਬਾਅਦ ਸਾਡੀਆਂ ਇੱਥੇ ਮੱਠੀਆਂ ਦੋਨੋਂ ਸਾਈਡ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਫਰਾਈ ਹੋ ਗਈਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਸਾਡੀਆਂ ਕਿੰਨੀਆਂ ਵਧੀਆ ਖਜੂਰ ਮੱਠੀਆਂ ਬਣ ਕੇ ਤਿਆਰ ਹੋ ਗਈਆਂ ਹਨ। ਅਸੀਂ ਆਪਣੀਆਂ ਖਜੂਰ ਮੱਠੀਆਂ ਨੂੰ ਸੂਜੀ ਦੇ ਨਾਲ ਬਣਾ ਕੇ ਤਿਆਰ ਕੀਤਾ ਹੈ। ਬਹੁਤ ਹੀ ਖਸਤਾ ਬਣ ਕੇ ਤਿਆਰ ਹੁੰਦੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਪਰਫੈਕਟ ਸਾਡੀਆਂ ਮੱਠੀਆਂ ਬਣ ਕੇ ਤਿਆਰ ਹੋਈਆਂ ਹਨ। ਸਾਰੀਆਂ ਮੱਠੀਆਂ ਨੂੰ ਅਸੀਂ ਬਿਲਕੁਲ ਵਧੀਆ ਤਰੀਕੇ ਨਾਲ ਪਕਾ ਲਿਆ ਹੈ। ਹੁਣ ਅਸੀਂ ਇਹਨਾਂ ਖਜੂਰ ਮੱਠੀਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਇੱਥੇ ਸਾਡੀ ਇੱਕ ਇੱਕ ਮੱਠੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਹੈ। ਖਜੂਰ ਮੱਠੀਆਂ ਦੀ ਇੱਕੋ ਹੀ ਪਹਿਚਾਨ ਹੁੰਦੀ ਹੈ ਕਿ ਇਸ ਦੇ ਉੱਪਰ ਕਰੈਕਸ ਆ ਜਾਂਦੇ ਹਨ, ਜਿਸ ਨਾਲ ਸਾਡੀਆਂ ਮੱਠੀਆਂ ਬਹੁਤ ਹੀ ਖਸਤਾ ਅਤੇ ਕਰਾਰੀਆਂ ਬਣ ਕੇ ਤਿਆਰ ਹੁੰਦੀਆਂ ਹਨ। ਸਾਰੀਆਂ ਮੱਠੀਆਂ ਨੂੰ ਅਸੀਂ ਇੱਥੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਖਜੂਰ ਮੱਠੀਆਂ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਸੂਜੀ ਦੀਆਂ ਖਜੂਰ ਮੱਠੀਆਂ ਬਣਾ ਕੇ ਤਿਆਰ ਕਰੋਗੇ। ਤੁਹਾਨੂੰ ਅੱਜ ਦੀ ਮੇਰੀ ਇਹ ਸੂਜੀ ਦੀਆਂ ਖਜੂਰ ਮੱਠੀਆਂ ਬਣਾਉਣ ਦੀ ਨਵੀਂ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਅਸੀਂ ਇੱਥੇ ਸਾਰੀਆਂ ਮੱਠੀਆਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਇੱਥੇ ਸਾਡੀਆਂ ਮੱਠੀਆਂ ਜਿੰਨੀਆਂ ਸੋਹਣੀਆਂ ਦੇਖਣ ਨੂੰ ਲੱਗ ਰਹੀਆਂ, ਉਸ ਤੋਂ ਕਿਤੇ ਵੱਧ ਖਾਣੇ ਨੂੰ ਸਵਾਦ ਹੋਣਗੀਆਂ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਦੱਸਿਓ ਕਿ ਤੁਹਾਡੀਆਂ ਮੱਠੀਆਂ ਕਿਹੋ ਜਿਹੀਆਂ ਬਣੀਆਂ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।